ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗ ਰਾਗਨੀ ਤੀਸ, ਸਭੈ ਪੁੱਤਰ ਰਾਗਨ ਕੇ, ਆਠਾਰਹਿ 10 ਵੀਸ। ਅਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ, ਸਭੈ ਪੁੱਤਰ ਰਾਗਨ ਕੇ, ਆਠਾਰਹਿ 10 ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖ ਰਹੇ ਹੋ ਅਜੀਤ ਵੈੱਬ ਟੀਵੀ, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ। ਅੱਜ ਤੁਹਾਨੂੰ ਅਸੀਂ ਪਹੁੰਚੇ ਹਾਂ ਪਿੰਡ ਹਿਆਲਾ ਦੇ ਵਿਖੇ, ਜਿੱਥੇ ਅੱਜ ਗੁਰਸਿੱਖ ਵੱਲੋਂ ਆਪਣੇ ਚੌਂਕੜੇ ਦੇ ਵਿੱਚ ਲਗਾਤਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਉਹਦਾ ਸੰਪੂਰਨ ਭੋਗ ਪਾਇਆ ਤੇ ਇਸ ਸੰਬੰਧੀ ਆਪਾਂ ਪਿੰਡ ਹਿਆਲਾ ਦੇ ਵਿੱਚ ਪਹੁੰਚੇ ਹਾਂ ਤੇ ਉਹਨਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਉਹ ਦੱਸਣਗੇ ਕਿ ਕਿਸ ਤਰ੍ਹਾਂ ਇਹ ਜਿਹੜਾ ਸਮਾਗਮ ਹੈ, ਇਸ ਤਰ੍ਹਾਂ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਤੁਹਾਡੇ ਵਿੱਚ ਇਹ ਰੁਚੀ ਜਿਹੜੀ ਪਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਜੀ ਸਤਿਗੁਰੂ ਮਹਾਰਾਜ ਨੇ ਮਨ ਦੇ ਵਿੱਚ ਫੁਰਨਾ ਆਇਆ, ਕਿਉਂਕਿ ਮੈਂ ਜਦੋਂ ਬਾਹਰ ਵਿਦੇਸ਼ ਦੇ ਗੁਰਦੁਆਰਾ ਸਾਹਿਬ ਗਿਆ ਤੇ ਉੱਥੇ ਸਿੰਘ ਸੀ ਬਠਿੰਡਾ ਤੋਂ ਆਏ ਸੀ ਕਰਨ ਪਾਠ। ਤੇ ਫਿਰ ਇੱਕ ਦਿਨ ਮੈਂ ਵੀ ਗੁਰੂ ਮਹਾਰਾਜ ਦੀ ਹਾਜ਼ਰੀ ਜੋਤ ਦੇ ਵਿੱਚ ਬੈਠਾ ਸੀ ਤਾਂ ਇਹ ਮਨ ਦੇ ਵਿੱਚ ਆਇਆ ਕਿ ਚਲੋ ਆਪਾਂ ਵੀ ਕਾਰਜ ਜ਼ਰੂਰ ਕਰਾਂਗੇ ਤੇ ਬਾਕੀ ਮਹਾਰਾਜ ਨੇ ਕਰਵਾਣੇ ਵਾਲੇ ਤੋਂ ਆਪ ਆ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ।
ਇਹਦੇ ਸੰਬੰਧੀ ਤੁਸੀਂ ਪਹਿਲਾਂ ਕੋਈ ਅਭਿਆਸ ਵੀ ਕੀਤਾ?
ਪਹਿਲਾਂ ਵੈਸੇ ਇੱਦਾਂ ਅਖੰਡ ਪਾਠ ਸਾਹਿਬ ਅਸੀਂ ਰੌਲਾ ਲਾਉਂਦੇ ਹਾਂ, ਜਿੱਦਾਂ 4-4 ਘੰਟੇ, 6-6 ਘੰਟੇ ਬਹਿ ਲੈਂਦੇ ਹਾਂ ਜੀ। ਤੇ ਲਗਾਤਾਰ ਜਿੱਦਾਂ ਇਸ ਬਾਰੇ ਤਾਂ ਕਿਸੇ ਨੂੰ ਪਹਿਲਾਂ ਮੇਰੇ ਘਰਦਿਆਂ ਨੂੰ ਵੀ ਨਹੀਂ ਪਤਾ, ਇੰਨਾ ਪਤਾ ਸੀ ਕਿ ਨਾ ਸਾਰਿਆਂ ਨੂੰ, ਕਿਉਂਕਿ ਸ਼ੰਕਾ ਹੁੰਦਾ ਪਹਿਲਾਂ, ਜੇ ਕਿਸੇ ਨੇ ਇਹ ਚੀਜ਼ ਬਾਰੇ ਦੇਖਿਆ ਨਾ ਹੋਵੇ, ਨਾ ਸੁਣਿਆ ਹੋਵੇ, ਤਾਂ ਫਿਰ ਉਹਨੂੰ ਹੁੰਦਾ ਵੀ ਸੰਪੂਰਨ ਹੋ ਜਾਊਗਾ ਕਿ ਨਹੀਂ ਹੋ ਜਾਊਗਾ, ਪਰ
ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਾ ਕਿ ਮੈਂ 48 ਘੰਟੇ ਬਹਿਣਾ, ਇੰਨਾ ਚਿਰ ਬਹਿਣਾ ਹੈਗਾ, ਤੇ ਪਾਠ ਵੀ ਜਿਹੜੇ ਲੜੀਵਾਰ ਬੀੜ ਤੇ ਤੁਸੀਂ ਦੱਸਦੇ ਕਰ ਰਹੇ ਹੋ, ਜੀ, ਜੀ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗਾ, ਇਦਾਂ ਖਿਆਲ ਨਹੀਂ ਲੱਗੀ ਹੈ?
ਨਹੀਂ ਜੀ, ਨਾ ਕੋਈ, ਨਾ ਆਲੇ ਦੁਆਲੇ ਖਿਆਲ, ਨਾ ਕਿਸੇ ਹੋਰ ਪਾਸੇ, ਨਾ ਭੁੱਖ, ਨਾ ਕੁਛ ਲੱਗਿਆ ਨਹੀਂ ਮੇਰਾ, ਕਿਉਂਕਿ ਇੱਕ ਮਹਾਰਾਜ ਸਰੂਪ ਲੜੀਵਾਰ ਸੀ ਤੇ ਧਿਆਨ ਵੀ ਨਹੀਂ ਉੱਪਰ ਨੂੰ ਦੇਖ ਹੀ ਨਹੀਂ ਹੁੰਦਾ ਸੀ ਕਿ ਕਿਸੇ ਨੂੰ ਆਇਆ ਗਿਆ ਕੌਣ ਹੈਗਾ ਕਿ ਨਹੀਂ, ਤੇ ਕੁਛ ਵੀ ਮਹਿਸੂਸ ਨਹੀਂ ਹੋਇਆ। ਤਾਂ ਮੈਨੂੰ ਅਗਲੇ ਦਿਨ ਵੀ ਜਾ ਕੇ ਭੁੱਖ ਵੀ ਨਹੀਂ ਲੱਗੀ ਅਗਲੇ ਦਿਨ ਤੱਕ।
ਹੁਣ ਪਹੁੰਚੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰ ਗੁਰਬਖਸ਼ ਸਿੰਘ ਖਾਲਸਾ ਜੀ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਨਗੇ। ਹਾਂਜੀ ਖਾਲਸਾ ਜੀ, ਇਸ ਸੰਬੰਧੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਇਹਨਾਂ ਦੇ ਸਿੰਘ ਸਾਹਿਬ ਦੇ ਸਵਾਗਤ ਲਈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਬੜੀ ਅਪਾਰ ਰਹਿਮਤ ਬਖਸ਼ਿਸ਼ ਕੀਤੀ ਹੈ। ਮੈਂ ਸਮਝਦਾ ਕਿ ਵਿਰਲੀਆਂ ਰੂਹਾਂ ਹੁੰਦੀਆਂ ਨੇ ਇਹੋ ਜਿਹੀਆਂ ਜਿਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ।
ਪਿਛਲੇ ਸਮੇਂ ਵਿੱਚ ਵੀ ਇਹੋ ਜਿਹੇ ਸਿੰਘ ਹੋਏ ਨੇ ਜਿਨ੍ਹਾਂ ਨੇ ਇੱਕ ਇੱਕ ਚੌਂਕੜੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਸੰਪੂਰਨ ਕੀਤੇ, ਪਰ ਮੈਂ ਸਮਝਦਾ ਕਿ ਪੂਰੇ ਸਾਡੇ ਇਲਾਕੇ ਵਿੱਚ ਮੈਂ ਪਹਿਲੀ ਵਾਰ ਸੁਣਨ ਚ ਮਿਲਿਆ ਕਿ ਕੋਈ ਜਿਹੜਾ ਸਿੰਘ ਹੈਗਾ, ਉਹਨੇ ਇੱਕ ਚੌਂਕੜੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਹੈਗੇ ਸੰਪੂਰਨ ਕੀਤੇ, ਕਿਉਂਕਿ ਭਾਈ ਜਤਿੰਦਰ ਸਿੰਘ ਜੀ ਬੜੀ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਹੈ, ਜਿੱਥੇ ਆਪਣੀ ਕਿਰਤ ਕਰਦੇ ਆ, ਉੱਥੇ ਗੁਰੂ ਘਰ ਨਾਲ ਜੁੜੇ ਆ। ਔਰ ਵੱਡੀ ਗੱਲ ਹੈ ਕਿ ਇਸ ਗੁਰੂ ਘਰ ਦੇ ਵਿੱਚ ਸਵੇਰੇ ਸ਼ਾਮ ਨਿਤਨੇਮ ਦੀ ਸੇਵਾ ਨਿਸ਼ਕਾਮ ਕਰਦੇ ਆ। ਔਰ ਇਸ ਤੋਂ ਬਿਨਾਂ ਕੀਰਤਨ, ਗੁਰੂ ਸਾਹਿਬ ਦੀ ਕਿਰਪਾ, ਬਹੁਤ ਸੋਹਣਾ ਕੀਰਤਨ ਕਰਦੇ ਆ। ਔਰ ਬਾਡੀ ਬਿਲਡਿੰਗ ਜਿਹੜੀ ਹੈਗੀ ਆ, ਵੇਟ ਲਿਫਟਿੰਗ ਕਰਦੇ ਆ। ਔਰ ਮੇਰੇ ਹਿਸਾਬ ਨਾਲ 1.5 ਕੁਇੰਟਲ ਤੋਂ ਉੱਪਰ ਜਿਹੜਾ ਭਾਰ ਆ, ਉਹ ਜਿਹੜੀ ਆ ਉਹ ਚੱਕਣ ਦੀ ਸਮਰੱਥਾ ਰੱਖਦੇ ਆ। ਇਸ ਤੋਂ ਬਿਨਾਂ ਆਪਣੇ ਸਰੀਰ ਦੇ ਨਾਲ, ਆਪਣੇ ਦੰਦਾਂ ਦੇ ਨਾਲ ਕੋਈ ਵੱਡੇ ਵੱਡੇ ਜਿਹੜੇ ਚਾਹੇ ਟਰੱਕ ਆ ਜਾਂ ਹੋਰ ਜਿਹੜੇ ਵਾਹਨ ਆ, ਉਹ ਖਿੱਚਦੇ ਆ। ਔਰ ਇੱਥੇ ਹੀ ਬਸ ਨਹੀਂ ਹੈਗੀ, ਜਿਹੜੀ ਕਵਿਤਾ ਲਿਖਦੇ ਆ, ਬੜੀ ਆਲੀਸ਼ਾਨ ਕਵਿਤਾ ਲਿਖਦੇ ਆ। ਗੁਰੂ ਸਾਹਿਬ ਦੀਆਂ ਇੰਨੀਆਂ ਰਹਿਮਤਾਂ ਬਖਸ਼ਿਸ਼ਾਂ ਇਸ ਛੋਟੇ ਸਾਡੇ ਵੀਰ ਦੇ ਉੱਤੇ ਆ। ਤੇ ਇਹ ਬਹੁਤ ਵੱਡਾ ਇਹਨਾਂ ਦਾ ਇੱਕ ਮਨ ਦਾ ਸੰਕਲਪ ਸੀ ਕਿ ਮੈਂ ਇੱਕ ਚੌਂਕੜੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਹੈ। ਤੇ ਜਿਸ ਦਿਨ ਅਖੰਡ ਪਾਠ ਆਰੰਭ ਹੋਇਆ, ਉਸ ਦਿਨ ਤਾਂ ਮੈਂ ਨਹੀਂ ਆ ਸਕਿਆ। ਮੱਧ ਵਾਲੇ ਦਿਨ ਮੈਂ ਰਾਤ ਨੂੰ ਆਇਆ ਤੇ ਮੈਂ ਇਹਨਾਂ ਦੇ ਚਿਹਰੇ ਵੱਲ ਦੇਖ ਰਿਹਾ ਸੀਗਾ ਕਿ 2 ਦਿਨਾਂ ਤੋਂ ਇਹ ਅਨੀਂਦੇ ਨੇ, 2 ਦਿਨ ਹੋ ਗਏ ਬੈਠਿਆਂ ਨੂੰ ਚੌਂਕੜਾ ਮਾਰ ਕੇ, ਔਰ ਫਿਰ ਵੀ ਇਹਨਾਂ ਦੇ ਚਿਹਰੇ ਉੱਤੇ ਉਸੇ ਤਰ੍ਹਾਂ ਨਾਲ ਜਿੱਦਾਂ ਤੁਸੀਂ ਹੁਣ ਜਲੌ ਦੇਖ ਰਹੇ ਹੋ, ਇਸੇ ਤਰ੍ਹਾਂ ਜਲੌ ਸੀ। ਔਰ ਇਹ ਵੱਡੀ ਗੱਲ ਹੈ ਕਿ ਲੜੀਵਾਰ ਸਰੂਪ ਤੋਂ ਇਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਕੀਤੇ ਔਰ ਬੋਲ ਕੇ ਸਾਰਾ ਅਖੰਡ ਪਾਠ ਸਾਹਿਬ ਕੀਤਾ ਔਰ ਪੂਰੀ ਮਤਲਬ ਉਸੇ ਜੋਸ਼ ਦੇ ਨਾਲ ਇਹ ਬਾਣੀ ਪੜ੍ਹ ਰਹੇ ਸੀਗੇ। ਮੈਂ ਸੋਚ ਰਿਹਾ ਸੀ ਕਿ ਇੱਥੇ ਤਾਂ 2-3 ਘੰਟੇ ਤੋਂ ਵੱਧ ਬੰਦਾ ਚੌਂਕੜਾ ਮਾਰ ਕੇ ਬੈਠਣਾ ਬੜਾ ਔਖਾ ਹੈ, ਤੇ ਫਿਰ ਲੜੀਵਾਰ ਸਰੂਪ ਤੋਂ ਜਦੋਂ ਤੁਸੀਂ ਪਾਠ ਕਰਦੇ ਆ ਤੇ ਤੁਹਾਡੀ ਨਿਗਾਹ ਜਿਹੜੀ ਆ ਉਹ ਟਿਕਾਣੀ ਬੜੀ ਔਖੀ ਆ, ਕਿਉਂਕਿ ਲੜੀਵਾਰ ਸਰੂਪ ਦੀ ਬਣਤਰ ਹੀ ਇਸ ਤਰ੍ਹਾਂ ਦੀ ਆ। ਤੇ ਜਦੋਂ ਇੱਕ ਵਾਰ ਕਿਸੇ ਤੁਹਾਡੀ ਨਿਗਾਹ ਤੇ ਉੱਠ ਜਾਵੇ ਤੇ ਮੁੜ ਕੇ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਪੰਕਤੀ ਜਿਹੜੀ ਮੈਂ ਫੜਨੀ ਕਿੱਥੇ ਆ। ਤੇ ਇਹ ਗੁਰੂ ਦੀ ਰਹਿਮਤ ਬਖਸ਼ਿਸ਼ ਹੈ ਕਿ ਏਡਾ ਵੱਡਾ ਜਿਹੜਾ ਇਹਨਾਂ ਦਾ ਸੰਕਲਪ ਸੀਗਾ, ਗੁਰੂ ਸਾਹਿਬ ਨੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਉਹ ਸੰਪੂਰਨ ਕਰਾਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।